चौबीस घंटा सफल होयासहाल कहर जी सरकार ने कीदार भगवंत सि मान योजना मुख्यमंत्री सर खुद इस ऑपरेशन की देख रेख कर रहेगातार ਲਗਾਤਾਰ ਜਿਹੜਾ ਦੋਸ਼ੀਆਂ ਨੂੰ ਚੇਸ ਕੀਤਾ ਜਾ ਰਿਹਾ ਸੀਗਾ ਉਹਨੇ ਕਰਕੇ ਸਰਪੰਚ ਸਿੰਘ ਬਾਦ ਜੀ ਨੇ ਇੱਕ ਮਿਸਾਲ ਪੇਸ਼ ਕੀਤੀ ਆ ਕਿ ਜਿਹੜਾ ਵੀ ਕੋਈ ਵਿਅਕਤੀ ਪੰਜਾਬ ਦੇ ਅੰਦਰ ਕਾਨੂੰਨ ਨੂੰ ਆਪਣੇ ਹੱਥ ਚ ਲਊਗਾ ਉਹਦੇ ਦੇ ਸਖਤੀ ਨਾਲ ਵਿੱਛਿਆ ਜਾਊਗਾ ਇਹ ਕੋਈ ਵੀ ਵਿਅਕਤੀ ਜਿਹੜਾ ਮਨੋਰਨ ਨੂੰ ਪ੍ਰਾਪਤ ਕਰਦਾ ਯਤਨ ਕਰੂਗਾ ਮਨੋਰਨ ਨੂੰ ਤੋੜਨ ਦਾ ਯਤਨ ਕਰੂਗਾ ਸਮੁੱਚੇ ਪਿੰਡ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੂਗਾ ਜਿਨ੍ਹਾਂ ਨੇ ਪੰਜਾਬ ਪੁਰਸ ਦਾ ਸਾਥ ਦਿੱਤਾ ਜਿਨ੍ਹਾਂ ਨੇ ਪੰਜਾਬ ਨਿਰਕਾਰ ਦਾ ਸਾਥ ਦਿੱਤਾ ਔਰ ਲਗਾਤਾਰ ਉਹ ਮੈਂ ਸਭ ਨੇ ਕੜੀ ਬਦੋ ਕੰਮ ਕਰਕੇ ਇਸ ਪ੍ਰੇਸ਼ ਨੂੰ ਨੇਪੜੇ ਚੜਿਆ ਗਿਆ ਸੋ ਮੈਂ ਤਾਂ ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਚਾਹੂਗਾ ਸਰਦਾਰ ਭਗਤ ਸਿੰਘ ਮਾਨ ਮਾਨਯੋਗ ਮੁੱਖਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਜਿਹਨੇ ਖੁਦ ਪ੍ਰੇਸ਼ ਨੂੰ ਦੇਖਿਆ ਪਰ ਵੱਡਾ ਮੈਂ ਸਮਝਦਾ ਜਿਹੜਾ ਕਿਲਾ ਸਹੂਲਤ ਦਿੱਤੇਗਾ ਬਿਲਕੁਲ ਅੱਜ ਪੰਜਾਬ ਪੁਲਸ ਨੇ ਉਹ ਗਰਾਊਂਡ ਤੇ ਦਿਖਾਇਆਗਾ ਜਿਹੜਾ ਕਿ ਮੈਂ ਸਮਝਦਾ ਜੋ ਤੁਸੀਂ ਪਿਆ ਕਿ ਫਿਲਵਾ ਚੁੰਦਾ ਸੀ ਅੱਜ ਗਰਾਊਂਡ ਤੇ ਹੋਇਆਗਾ ਕਿ 24 ਘੰਟੇ ਪਹਿਲਾਂ 24 ਘੰਟੇ ਪਹਿਲਾਂ ਬੱਚਾ ਗਵਾਚਦਾ ਗਿਆ ਔਰ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਉਹ ਬੱਚਾ ਅੱਜ ਪਰਿਵਾਰ 'ਚ ਜਿਹੜਾ ਵਾਪਸ ਪਰਤਿਆ ਉਹ ਕੋਈ ਵੀ ਕਿਸੇ ਵੀ ਕਿਸਮ ਦੀ ਇੰਜਰੀ ਨਹੀਂ ਹੈਗੀ ਬਿਲਕੁਲ ਉਹ ਤੰਦਰੁਸਤ ਆ ਉਹਦਾ ਮੈਡੀਕਲ ਵੀ ਸੀ ਕਰਾਇਆ ਹੈ ਕਿ ਬਿਲਕੁਲ ਤੰਦਰੁਸਤ ਆ ਸਮੈਦ ਖੁਦ ਗੱਲਾਂ ਕਰਦਾ ਹੈ ਕਿ ਉਹ ਦੱਸਿਆ ਕਿ ਮੈਂ ਤਾਰਾ ਜਿਹੜਾ ਫਾਰਮੈਂਟ ਸਕੂਲ ਆ ਉਹਦੇ 'ਚ ਪੜਦਾ ਹੈਗਾ ਫースト ਕਲਾਸ ਦੇ ਅੰਦਰ ਪੜਦਾ ਹੈਗਾ ਉਹਨੇ ਆਪਣਾ ਨਾਮ ਪੂਰੀ ਦੱਸਿਆ ਹੈਗਾ ਸੋ ਇਸ ਤੋਂ ਪਤਾ ਲੱਗਦਾ ਹੈਗਾ ਕਿ ਬੱਚਾ ਬਿਲਕੁਲ ਚੜ੍ਹਦੀ ਕਲਾ ਦੇ ਅੰਦਰ ਆ ਉਹ ਤੰਦਰੁਸਤ ਹੈ ਅਪਰਾਧੀਆਂ ਨੂੰ ਇਸ ਨੂੰ ਦੇਣਾ ਚਾਹੀਦਾ ਸੋ ਅਪਰਾਧੀਆਂ ਨੂੰ ਬਹੁਤ ਵੱਡਾ ਸਨੇਹਾ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਸਰਕਾਰ ਨਾਲ ਸੇਵਾ ਦੀ ਬੋਲੋ ਪੰਜਾਬ ਉਸ ਨੂੰ ਦੇ ਚੁੱਕਿਆਗਾ ਕਿ ਕੋਈ ਵੀ ਜਿਹੜਾ ਅਪਰਾਧੀ ਆ ਕਿਸੇ ਵੀ ਕਿਸਮ ਦਾ ਅਪਰਾਧ ਕਰਦਾਗਾ ਉਹ ਜ਼ਰਾ ਸਖਤੀ ਨਾਲ ਇੱਥੇ ਜਮ ਹੋਣਾ ਹੀ ਜੋ ਦੇਖੋ ਬਿਲਕੁਲ ਜਿੰਨਾ ਅਫਸਰਾਂ ਨੇ ਇਸ ਆਪਰੇਸ਼ਨ ਦੌਰਾਨ ਆਪਣਾ ਹੁਕਮ ਲਵਾਈਆ ਸੋ ਉਹਨਾਂ ਨੂੰ ਬਿਲਕੁਲ ਸਲਾਮ ਕਰਦਾ ਹਾਂ ਕਿਉਂਕਿ ਮੈਂ ਤਾਂ ਸਾਡੇ ਨਾਲ ਖੜੀ ਆ ਜੋਤੀ ਜாதਵ ਜੀ ਜਿਹੜਾ ਕਿ ਕੰਨਾਪੁਰ ਉਸਾਰਨਾ ਦੇ ਸਕੀਮ ਦੇ ਤੇ ਮਲੇਰਪੁਰ ਦਾ ਪੁਲ ਜਿਹੜਾ ਜਗਨਜੀਤ ਸਿੰਘ ਪਟਿਆਲਾ ਪੁਲਿਸ ਦੇ ਡਾਕਟਰ ਨਾਲਕ ਸਿੰਘ ਜੀ ਮੰਦਿਰ ਸਿੱਖ ਜਿਹੜੇ ਡੀਆਈਜੀ ਸੀ ਸਾਰੇ ਆਫੀਸਰ ਸਹਿਬਾਨ ਡੀਜੀਪੀ ਸਹਿਬਾਨ ਨੇ ਸਾਰੇ ਇਸ ਸਿਪਰੇਸ਼ਨ ਦੀ ਜਿਹੜੀ ਆ ਗਵਾਈ ਕਰ ਰਹੇ ਸੀ ਸਾਰੇ ਸਪੈਸ਼ਲ ਨੂੰ ਦੇਖ ਰਹੇ ਸੀ और बहुत तो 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 सारे जवाब उस अफसर जो है वो ग्राउंड तक भी और सदार भगवंत सिंह मान जी लगातार आप जो आपको देख रहे हैं क्योंकि असि जो कैबिनेट में मीटिंग से स्टेट को सारे चिंतित सो बहुत अच्छा सब ऑपरेशन सबू होगा सो बच्चे देखो किस तरह का माहौल अब मिल रहे हैं सो य सारा कुछ तोसीबल होगा जेकर ਆਜੋ ਆਜੋ ਲਓ ਸਰ ਇੱਕ ਫੋਟੋ ਕਰ ਲੀਏ ਮਾਨਕ ਰੌਣ ਨਾਲ ਨਹੀਂ ਖਾਲਾ ਖੁਰਕਾ ਪੜਾ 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 ਖਾਲਾ ਵਰਪੀ ਦਾ ਪੜਾ ਪੜੰਦਾ ਵੀ ਜੀ ਮੈਂ ਕਿਹਾ ਥੱਲੇ ਨੂੰ ਮਾਣ ਪਹਿਲੇ ਕਾਲ ਵੀ ਲਓ ਵੀ ਪੰਜਾਬ ਪੁਲਿਸ ਦੇ ਬਹੁਤ ਜ਼ਰੂਰੀ ਆ ਸਾਡੀ ਟੀਮ ਨੇ ਬਹੁਤ ਕਮਾਲ ਕਰੀ ਹੈ ਸਾਡੀ ਸਾਰੀ ਸਟਾਫ ਨੇ ਬਹੁਤ ਬਹੁਤ ਬਾਕੀ ਦਲੇਰੀ ਵਾਲਾ ਕੰਮ ਬਹੁਤ ਅੱਛਾ ਕੀਤਾ ਧੰਨਵਾਦ ਆ ਲੈ ਭਾਈ ਹਾਂਜੀ ਭੈਣ ਜੀ ਤੁਸੀਂ ਕੀ ਕਹੋਗੇ ਸਿਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਜਿਸ ਤਰ੍ਹਾਂ ਦਲੇਰੀ ਨਾਲੇ ਕੰਮ ਕੀਤਾ ਤੇ ਬੱਚਾ ਅੱਜ ਸੋਸ਼ਲ ਘਰੇ ਲੱਭ ਗਿਆ ਹਾਂਜੀ ਅਸੀਂ ਪੰਜਾਬ ਪੁਲਿਸ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ ਜਿਨ੍ਹਾਂ ਨੇ ਅੱਜ ਮੇਰੇ ਬੱਚੇ ਨੂੰ ਮੇਰੀ ਗੋਦ ਚ ਦੁਬਾਰਾ ਪਾਤਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਸ ਤਰ੍ਹਾਂ ਹੀ ਸਜ਼ਾ ਅਪਰਾਧੀਆਂ ਨੂੰ ਮਿਲੀ ਹੈ ਬਾਕੀ ਖੁਸ਼ ਹੋਵੋ ਤੁਸੀਂ ਹਾਂਜੀ ਹਾਂਜੀ ਕੱਲ ਨੂੰ ਹੀ ਮੈਂ ਨਹੀਂ ਚਾਹੁੰਦੀ ਕਿ ਮੇਰੇ ਵਾਲਾ ਹੀ ਮੇਰੇ ਮੇਰੇ ਨਾਲ ਦੇ ਕਿਸੇ ਨਾਲ ਹੋਰ ਹੁੰਦਾ ਪੇਰੈਂਟਸ ਨਾਲ ਵਧੀਆ ਅਪਰਾਧ ਸਾਬਕਾ ਉਸ ਜੀ ਜਿਵੇਂ ਵੀ ਹੋਇਆ ਹੁਣ ਉਹ ਕਾਹਾਂ ਨਹੀਂ ਕੋਈ ਕਿਸੇ ਨੂੰ ਐ ਕਰ ਸਕੂਗਾ ਜੀ ਰਾਤ ਕਿਦਾਂ ਲੰਘੇਗੀ ਤੁਹਾਡੀ ਕੱਲ ਦੀ ਰਾਤ ਮਤਲਬ ਕੀ ਰਾਤ ਜੀ ਸਾਡੀ ਬਹੁਤ ਔਖੀ ਮੇਰੀ ਇੱਕ ਰਾਤ ਹੀ ਚਾਰ ਰਾਤਾਂ ਵਰਗੀ ਸੀ ਮੈਨੂੰ ਪਤਾ ਵੀ ਮੈਂ ਆਪਦੇ ਬੱਚੇ ਤੋਂ ਬਿਨਾ ਕਿਵੇਂ ਰਾਤ ਗੱਡੀ ਐ ਮੈਂ ਸਾਰੀ ਰਾਤ ਸੁੱਤੀ ਨਹੀਂ ਹੈਗੀ ਕੀ ਅਪਰਾਧੀਆਂ ਦਾ ਪਤਾ ਲੱਗਿਆ ਜੀ ਕਿੱਥੋਂ ਨਾਲ ਸਬੰਧ ਰੱਖਦੇ ਆ ਅਪਰਾਧੀ ਕਿਹੜੇ ਏਰੀਆ ਦੇ ਤੋਂ ਪਾ ਜੀ ਇੱਧਰ ਬੰਦੇ ਤੁਹਾਨੂੰ ਪਾ ਦਮ ਮੈਂ ਕਿਹਦਾ ਕਿਸ ਤਰ੍ਹਾਂ ਦੇਖ ਦوں ਕਿ ਪੰਜਾਬ ਪੁਲਿਸ ਨੇ ਸਰਕਾਰ ਦੇ ਕੰਮ ਦੀ ਬਦੌਲਤ ਅੱਜ ਸੁਰੱਖਿਅਤ ਬੱਚਾ ਘਰ ਲੋਟਿਆ ਵਾ ਜੀ ਹਾਂ ਜੀ ਬਹੁਤ ਵਧੀਆ ਕੰਮ ਕੀਤਾ ਜੀ ਪੰਜਾਬ ਸਰਕਾਰ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਜਿਆਦਾ ਵਧੀਆ ਕੰਮ ਕੀਤਾ ਸਾਡਾ ਨਜ਼ਰੀਆ ਹੀ ਬਦਲ ਗਿਆ ਪੰਜਾਬ ਪੁਲਿਸ ਬਾਰੇ ਬਹੁਤ ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿਹਦੀ ਸਾਹਿਬੀ ਗੱਲ ਤੇ ਕਾਬਲੀਅਤ ਕੀ ਕਹੋਗੇ ਪੁਲਿਸ ਦੀ ਜਿਹੜੀ ਕਾਬਲੀਅਤ ਹੈ ਕਾਬਲੀਅਤ ਬਹੁਤ ਵਧੀਆ ਜੀ ਅਸੀਂ ਮਤਲਬ ਸਾਡਾ ਨਜ਼ਰੀਆ ਹੀ ਬਦਲੇ ਗਿਆ ਪੰਜਾਬ ਪੁਲਿਸ ਬਾਰੇ ਬਹੁਤ ਵਧੀਆ ਸਾਡਾ ਉਹਨੇ ਉਹਨਾਂ ਨੇ ਸਾਡਾ ਸਾਥ ਦਿੱਤਾ ਸਾਡੇ ਨਾਲ ਰਾਤ ਨੂੰ ਵੀ ਸਾਰੀ ਰਾਤ ਰਾਫਤਾ ਰੱਖਿਆ ਸਾਡੇ ਨਾਲ ਹੀ ਰਹਿੰਦੇ ਉਹ ਤੇ ਪੂਰੀ ਸਾਡੇ ਮਤਲਬ ਸਾਨੂੰ ਹੌਸਲਾ ਦੇ ਕੇ ਰੱਖਿਆ ਹੁੰਦਾ ਜਿਸ ਤਰ੍ਹਾਂ ਸਜ਼ਾ ਮਿਲੀ ਆ ਅਪਰਾਧੀਆਂ ਨੂੰ ਤੇ ਸੈਟੀਸਫਾਈਡ ਹੋ ਜੀ ਹਾਂਜੀ ਅਸੀਂ ਉਹ ਤਾਂ ਬਹੁਤ ਸੈਟੀਸਫਾਈਡ ਆ ਤੇ ਮਾਨ ਸਾਹਿਬ ਦਾ ਮੈਨੂੰ ਫੋਨ ਵੀ ਆਇਆ ਸੀ ਆਪ ਪਰਸਨਲੀ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਸਾਰੀ ਗੱਲਬਾਤ ਉਹਨਾਂ ਨੇ ਆਪ ਮੇਰੇ ਤੋਂ ਜਾਇਜ਼ਾ ਲਿਆ ਤੇ ਉਹਨਾਂ ਦਾ ਵੀ ਬਹੁਤ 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 ਧੰਨਵਾਦ ਕਰਦੇ ਹਾਂ ਜਾਬ ਦੇ ਖੇਨਾ ਮੰਤਰੀ ਖੁਦ ਜਿਹੜਾ ਬੱਚੇ ਨੂੰ ਤੁਹਾਡੇ ਜਿਹੜੇ ਹੱਲੇ ਕਰਦਾ ਐ ਇੰਦੀ ਕੀ ਕੰਮ ਹਾਂਜੀ ਬਹੁਤ ਬਹੁਤ ਧੰਨਵਾਦ ਕਰਦੇ ਆ ਅਸੀਂ ਇਹਨਾਂ ਦਾ ਧੰਨਵਾਦ